ਪਿਆਰੇ ਵਿਦਿਆਰਥੀਓ ਸਾਡੇ ਅੱਜ ਦੂਜੇ ਲੈਕਚਰ ਦਾ ਸਰਵੇਖ ਹੈ ਗੁਰੂ ਲਾਖਦੇਵ ਜੀ ਤਰਕ ਹੋਈ ਗ੍ਰਿਯਾ ਜੀ ਸ੍ਰੀ ਅੰਮ੍ਰਿਤ ਸਰ ਸਾਹਿਬ ਦੀ ਬਾਹੋਂ ਧਰਤੀ ਤੇ ਮੇਰੀ ਵੀਧੀ ਜੈਸੇ ਤਾਂ ਆਪ ਨੂੰ ਪ੍ਰਗਟ ਕਰਨ ਦੀ ਇੱਛਾ ਦਰਪਨ ਜਨਮ ਹੋਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਛੇਵੇਂ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਵਾਸਤਿ ਕਾਰੀ ਇਸ ਵਿਵੇਦ ਸ੍ਰੀ ਕੀਰਤ ਪੁਰ ਸਾਡੇ ਵਿੱਚ ਜੋਤੀ ਜੋਤ ਸਮਾ ਗਏ ਉਸ ਜਰੇ ਸ੍ਰੀ ਨੂੰ ਦੇਵ ਮਾਤਾ ਜੀ ਆਪਣੇ ਮਾਤਾ ਮਾਲਕੀ ਜੀ ਅਤੇ ਸਪਤਨੀ ਮਾਤਾ ਗੁਜਰੀ ਜੀ ਨਾਲ ਨਗਰ ਬਕਾਲਾ ਅਜੋਕਾ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਿਤਾ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਦੇਸ਼ ਨਾਲ ਜਾ ਕੇ ਵਸਦੇ ਸਨ ਉੱਥੇ ਗੁਰੂ ਜੀ ਗ੍ਰਸਤੀ ਦੇ ਤਰ੍ਹਾਂ ਉਹਨੂੰ ਭਾਵੇਂ ਬੀ ਅਧਿਆਤਮਿਕ ਆਗੂ ਵਿੱਚ ਰੰਗੇ ਰਹਿੰਦੇ ਉਹਨਾਂ ਦੀ ਨਿਰਮਤਾ ਦਇਆ ਤੇ ਨਿਰਮੋਹਤਾ ਨੇ ਲੋਕਾਂ ਦੇ ਜਿਹੜਾ ਉਜਿਤ ਰਿਆ ਉਹਨਾਂ ਦੀ ਜ਼ਿੰਦਗੀ ਕਿਸੇ ਸ਼ਾਂਤ ਦਰਿਆ ਵਾਂਗ ਸੀ ਗਹਿਰੀ ਨਿਰਵਿਕਾਰ ਪਰ ਆਤਮਿਕ ਚਲਕਣ ਨਾਲ ਭਰੀ ਸੀ ਸਿਰਿ ਨੂੰ ਤੇਰਪਾਪਰ ਸਹਿ ਉਠੇ ਹੋਲੇ ਜੀ ਆਪਣੀ ਕਿਰਪਾਉ ਤੇਗ ਦੇ ਜੋਰ ਵਿੱਚ ਆ ਚੁਕੇ ਸਾਹਿਬ ਫਿਰ ਉਹ ਆਪਣੇ ਬਚਪਨ ਦੇ ਨਾਮ ਅਨੁਸਾਰ ਤਿਆਗਦੇ ਮੂਰਤ ਸਨ ਅਤੇ ਅਧਿਆਤਮਿਕ ਸਚਮ ਵਿੱਚ ਲਗਰੇਸ ਤੇ ਅੰਤਰਕ੍ਰਿਤੀ ਵਿੱਚ ਨਿਮ ਰਹੇ ਸਨ ਉਹ ਹਰ ਪ੍ਰਕਾਰ ਦੀ ਮਾਇਆ ਤੋਂ ਨਗਲੇ ਸਨ ਉਹਨਾਂ ਦਾ ਨੇਮ ਹੀ ਦਾਣ ਗੁਣ ਤੇ ਭਰਤੀ ਹੋ ਚੁਕਾ ਸੀ ਤੇ ਇਹ ਜੋ ਸਾਹਿਬ ਨੂੰ ਵਕਾਯਾ ਕਿ ਉਹ ਜ਼ਿਆਦਾ ਸਮਾਂ ਭੋਲੇ ਵਿੱਚ ਹੀ ਭਗਤੀ ਕਰਦੇ ਸਨ ਇਸ ਸੱਚੀ ਭਗਤੀ ਹੀ ਉਹਨਾਂ ਨੂੰ ਉਹ ਵਿਖ ਦੇ ਅਦੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ ਗੁਰੂ ਦੀ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਸ੍ਰੀ ਗੁਰੂ ਹਰ Rai ਸਾਹਿਬ ਜੀ ਵਿੱਚ ਵਿਦਮਾਨ ਹੋ ਚੁੱਕੀ ਸੀ ਤੇ ਫਿਰ ਸ੍ਰੀ ਗੁਰੂ ਹਰ Rai ਸਾਹਿਬ ਕੋਲ 3 ਮਾਰਚ 1600 ਜੋ ਦੀ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਕੋਲ ਬੁਲਾ ਕੇ ਅਗਲੀ ਜੋਤ ਦਾ ਐਲਾਨ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਸ਼ਬਦ ਹੀ ਕਹੇ ਬਾਬਾ ਬੁਕਾਰੇ ਇੰਨਾ ਸ਼ਬਦਾਂ ਦਾ ਰਹਸਮਈ ਸੰਦੇਸ਼ ਦੇ ਕੇ ਅੱਠਵੇਂ ਬਾਦਸ਼ਾਹ ਜੀ ਜੋਤੀ ਜੋਤ ਸਮਾ ਗਏ ਸਤਿਗੁਰਾਂ ਦੇ ਮਨਾ ਅੰਦਰ ਉਜਨੀਰਾ ਵਾਂਸੀ ਅਤੇ ਗੁਰੂ ਘਰ ਦੀ ਉਹ ਵੀ ਜੋਤ ਨੂੰ ਮਿਲਾਂ ਲਈ ਦਿਲ ਉਤਸੁਕਤਾ ਦਾ ਅੰਤਰ ਕਰਨ ਲੱਗੇ ਸਨ ਉਦੋਂ ਨਗਰ ਬਕਾਲੇ ਅੰਦਰ ਭੁਗਤਾ ਪਰਵਾ ਪੈ ਗਏ ਸੀ ਬਾਈਆਂ ਜੀਆਂ ਝੂਠੀਆਂ ਲੱਗ ਗਈਆਂ ਭੇਖੀ ਆਪਣੇ ਆਪ ਨੂੰ ਗੁਰੂ ਕਾਹ ਲਗੇ ਸਭ ਤੋਂ ਵੱਡੇ ਦਾਵੇਦਾਰ ਬਗਾ ਦੀ ਨਾਂਸਾਂ ਜਿਨ੍ਹਾਂ ਦੇ ਕੋਲ ਬਾਤ ਤਰੀ ਗੂ ਗ੍ਰਾਸਾ ਜੀ ਦੀ ਪ੍ਰਾਪਤ ਨੂੰ ਢੇੜ ਵੀ ਸੀ ਦੂਜੇ ਪਾਸੇ ਬਾਬਾ ਗੜਾਵਾਏ ప్రతి ਵਿਅਕਤੀ ਚਾਹੁੰਦੇ ਵੰਸ਼ਾ ਚੀ ਵੀ ਆਪਣੇ ਹੱਕ ਜਤਾਉਣ ਲੱਗ ਪਏ ਸਗਤ ਸਾਰੇ ਹਰਾਮ ਪਰੇਸ਼ਾਨ ਹੋ ਗਏ ਕੌਣ ਹੈ ਸੱਚਾ ਕੋ ਕੀ ਪਛਾਣ ਹੋਵੇ ਨਵੀਂ ਚੁੜੀ ਉਸ ਵੇਲੇ ਜੀਵੀ ਸੰਗਤ ਵਿੱਚ ਸਤੰਬਰ 1654 ਈਸਵੀ ਵਿੱਚ ਵਪਾਰੀ ਪਹੁੰਚੇ ਉਹਨਾਂ ਦੇ ਨਾਲ ਇੱਕ ਸਿੱਖ ਆਇਆ ਭਾਈ ਗੋਪਾਲ ਸ਼ਾਹ ਦਵਾਨ ਉਹ ਹੈ ਤਾਂ ਬਹੁਤ ਵੱਡਾ ਵਪਾਰੀ ਸੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸੇਵਕ ਹੀ ਰਹ ਸੀ ਅਤੇ ਦੇਦੋ ਗੁਰੂ ਸਾਹਿਬ ਦਾ ਸੇਵਕ ਸੀ ਇੱਕ ਵਾਰ ਉਸ ਦਾ ਸਮੁੰਦਰੀ ਚਾਹਲ ਤੂਫਾਨ ਵਿੱਚ ਫਸ ਗਿਆ ਉਸਨੇ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ ਜੇ ਪੱਜਾ ਮਾਲ ਸਾਰਾ ਦਾ 500 ਸੋਨੇ ਇਸ ਗੰਧੇ ਪੇਤ ਕਰਾਂਗਾ ਕੀਤੀਆਂ ਬਾਸਾਂ ਗੁਰੂ ਨਾਨਕ ਦੇਵ ਜੀ ਦਾ ਉਪਰ ਪ੍ਰਵਾਲ ਹੋਈਆਂ ਤੇ ਜਹਾਂਸ ਬਚ ਗਿਆ ਸੀ ਨਾਲ ਉਸ ਦਾ ਗੁਰੂ ਮੰਡਲ ਨੇ ਹੋਰ ਪੇਤਰਾ ਉਤੋਲੇ ਅਕਤੂਬਰ 1664 ਈਸਵੀ ਵਿੱਚ ਸੱਚੇ ਗੁਰੂ ਦੀ ਕੋਧ ਲਈ ਉਹ ਵੀ ਸੰਗਤ ਨਾਲ ਬਕਾਲੇ ਪਹੁੰਚਿਆ ਰੇ ਗੰਭੀ ਗੁਰੂ ਪਰ ਬੈਠੇ ਸੋਨੇ ਦੀਆਂ ਪੰਜ ਪੰਜ ਮੋੜਾ ਭੇਂਟ ਕਰਕੇ ਆਪ ਮਿਲਿਆ ਪਰ ਕਿਸੇ ਵੀ ਅਸਮਾਨਤੀ ਗੱਲ ਨਾ ਕੀਤੀ ਤੇ ਉਸ ਦੀ ਹੋਂਦ ਕਿਤੇ ਵੀ ਸਕੂਨ ਨਾ ਮਿਲਿਆ ਖੋਜ ਕਰਦਿਆਂ ਆਕੇ ਲੋਕਾਂ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਜਦੋਂ ਉਸ ਨੇ ਗੁਰੂ ਜੀ ਦੇ ਦਰ ਤੇ ਦਰਸ਼ਨ ਕੀਤੇ ਚਿਹਰਾ ਸ਼ਾਂਤ ਤੇ ਅਨੋਰ ਸੀ ਪੰਜ ਮੋੜਾ ਦਾ ਮੋਕਾ ਜਦੋਂ ਤੇਗ ਦਿੱਤਾ ਸ਼ੰਕੇ ਨੂੰ ਵਿਰਤ ਕਰ ਲਈ ਸਤਿਗੁਰਾਂ ਨੇ 500 ਮੋਰਾਂ ਦਾ ਜ਼ਿਕਰ ਕੀਤਾ ਚਿਹਰੇ ਤੇ ਚਮਕ ਆ ਗਈ ਸੁਣੋ ਕਿੰਨੂ ਗੁਰ ਜੀ ਦਾ ਉਹ ਗੱਧ gad ਹੋ ਗਿਆ ਉਸ ਦੇ ਅੰਦਰੋਂ ਇੱਕੋ ਘਾਰੇ ਗੂੰਜ ਨਿਕਲੀ ਗੁਰੂ ਲਾਗੋਰੇ ਗੁਰੂ ਲਾਗੋਰੇ ਸੱਚਾ ਗੁਰੂ ਮਿਲ ਗਿਆ ਸੱਚਾ ਗੁਰੂ ਲੱਭ ਗਿਆ ਉਸੇ ਸਮੇਂ ਜੋ ਦਿੱਲੀ ਦੇ ਸੰਗਤ ਵੱਲੋਂ ਗੁਰਿਆਈ ਲਈ ਪੰਜ ਪੈਸੇ ਅਤੇ ਨਾਲੀਓ ਭੇਜੇ ਗਏ ਸਭ ਭੇਂਕੀਤੇ ਗਏ। ਕਬਾਤਰ ਗੁਰਦੱਤ ਜੀ ਨੇ ਇੱਕ ਉਹ ਦਕਸ਼ਿਸ਼ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰ ਦਿੱਤੀ ਤੇ ਸਾਰੇ ਸੰਗਤ ਨੇ ਬੜੇ ਸਤਕਾਰ ਨਾਲ ਮੱਥਾ ਟੇਕਿਆ। ਪਰ ਉਹ ਦਰ ਧੀਰਵੱਲ ਇਹ ਸੱਚ ਸਹਾਰ ਨਾ ਸਕਿਆ। ਉਹ ਆਪਣੇ ਇੱਕ ਸ਼ੀਘਾਂ ਸਾਂਦਰਾਣੀ ਗੁਰੂ ਘਰ ਦਾ ਸਾਰਾ ਆਪੀਂ ਕਿਸਮਾਨ ਜਬਰਨ ਲੋਟ ਡੇਰੇ ਤੇ ਲੈ ਗਏ ਅਤੇ ਗੁਰੂ ਜੀ ਉੱਤੇ ਗੋੜੀ ਚੁਵਾਈ ਪਰ ਗੋੜੀ ਛੂ ਕੇ ਕੋਲੋਂ ਲੰਘ ਗਈ ਮੱਖਣ ਸ਼ਾਹ ਤੇ ਉਸ ਦੇ ਸਾਥੀਆਂ ਨੇ ਧੀਰ ਨਾਲ ਵੱਡੋ ਗੁਰੂ ਜੀ ਦਾ ਰੁੱਟੇ ਹੋਆ ਸਮਾਨ ਵਾਪਸ ਲਿਆਂਦਾ ਪਰ ਗੁਰੂ ਜੀ ਨੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਸਮਤ ਸਾਰਾ ਇਹ ਤੇ ਸਮਾਨ ਧੀਰ ਨਾਲ ਵਾਪਸ ਕਰ ਦਿੱਤਾ ਉਹਨਾਂ ਦਾ ਹਿਰਦਾ ਹਰ ਵੇਲੇ ਦਇਆ ਅਤੇ ਕੇਮਾਨਾ ਭਰਪੂਰ ਰਹਿਦਾ। ਗ੍ਰੋਧੀਆਂ ਦੀਆਂ ਝਾਲਾਂ ਨਾਕਾਮ ਰਹੀਆਂ ਅਤੇ ਦਿੱਲੀ ਦੇ ਤਖਤ ਦੇ ਹਾਲਾਤ ਵੀ ਬਦਲੇ। ਇਸ ਹਾਲਾਤ ਵਿੱਚ 1663 ਈਸਵੀ ਦੇ ਅੰਤ ਵਿੱਚ ਗੁਰੂ ਜੀ ਸ੍ਰੀ ਅਮਰਸਰ ਸਾਹਿਬ ਤੋਂ ਬਾਪਾ ਨੂੰ ਕਹਾਣੂ ਦੇ ਗਏ। ਸ੍ਰੀ ਗਿਰੀਕੋ ਸਾਹਿਬ ਆ ਗਏ। ਸ੍ਰੀ ਅੰਗਸਰ ਸਾਹਿਬ ਦੇ ਨਵੇਂ ਪਾਤਸ਼ਾਹ ਜੀ ਦੇ ਪੁੱਜਣ ਮੌਕੇ ਪੰਡਾ ਨੂੰ ਸ੍ਰੀ ਧਰਬਾ ਸਾਹਿਬ ਦੇ ਘਰ ਸਾਜਿਸ ਅਧਿਕਾਰ ਤੋਂ ਮਿਲੇ ਤੇ ਗੁਰੂ ਸਾਹਿਬ ਬਿਨਾਂ ਕਿਸੇ ਵਿਵਾਦ ਤੋਂ ਗਾਣਾ ਕੀ ਦਰਸ਼ਨ ਕਰ ਪਰਦ ਦੇ ਗੁਰੂ ਸਾਹਿਬ ਨੇ ਜਿਸ ਅਸਥਾਨ 'ਤੇ ਗੁਰੂ ਘਰ ਦੇ ਦਰਸ਼ਨ ਕੀਤੇ ਉਸ ਸਥਾਨ ਦੇ ਨੂੰ ਗੋਪਾਰ ਸ੍ਰੀ ਧੜਾ ਸਾਹਿਬ ਸਥਾਪਿਤ ਹਾਂ ਇਸ ਆਕੇ ਦੱਸਦੇ ਹੈ ਕਿ ਸਾਡਿਸ਼ਾ ਦੇ ਸਾਹਿ ਕਿੰਨੇ ਭਟੂਗੇ ਹੋ ਪਰ ਸੱਚ ਦੀ ਜੋਤ ਆਪਣੇ ਆਪ ਚਲਕਦੀ ਹੈ ਸੱਚਾ ਲੋਕ ਹਨੇਰੇ ਬਗਣਾ ਵੀ ਕਾਰਕ ਵਿੱਚ ਕਦੇ ਰੁਕਦਾ ਨਹੀਂ ਆਕਰ ਪਰਗਟ ਹੁੰਦੇ ਹੀ ਰਹਿੰਦਾ ਹੈ